ਤੂੰ ਆਪਣੇ ਆਪ ਦੀ ਤਲਾਸ਼ ਦੇ ਵਿੱਚ ਨਿਕਲ, ਤੂੰ ਕਿਸ ਦੇ ਲਈ ਹਤਾਸ਼ ਹੈ? ਤੂੰ ਆਪਣੇ ਆਪ ਦੀ ਤਲਾਸ਼ ਦੇ ਵਿੱਚ ਨਿਕਲ, ਤੂੰ ਕਿਸ ਦੇ ਲਈ ਹਤਾਸ਼ ਹੈ? ਤੂੰ ਚੱਲ, ਤੇਰੇ ਅੰਦਰ ਚਾਨਣ ਹੈ, ਤੂੰ ਜਲ, ਤੇਰੇ ਅੰਦਰ ਅੱਗ ਹੈ। ਹਾਂ, ਇਹ ਅੱਗ, ਰੋਸ਼ਨੀ, ਇਹ ਜਨੂਨ, ਇਹ ਹੈ ਨਾਰੀ ਸ਼ਕਤੀ ਅਤੇ ਅੰਤਰਰਾਸ਼ਟਰੀ ਮਹਿਲਾ ਦਿਵਸ ਇਸ ਸ਼ਕਤੀ ਨੂੰ ਸਲਾਮ ਕਰਨ ਦਾ ਦਿਨ ਹੈ। ਅੱਜ ਦਾ ਦਿਨ ਉਹਨਾਂ ਸਾਰੀਆਂ ਔਰਤਾਂ ਦੇ ਨਾਂ ਹੈ ਜਿਨ੍ਹਾਂ ਨੇ ਆਪਣੀ ਹਿੰਮਤ ਦੇ ਨਾਲ ਸਮਾਜ ਦੀ ਤਸਵੀਰ ਨੂੰ ਬਦਲ ਦਿੱਤਾ ਅਤੇ ਆਪਣੀ ਮਿਹਨਤ ਦੇ ਨਾਲ ਸਫਲਤਾ ਦੀ ਨਵੀਂ ਇਬਾਰਤ ਲਿਖੀ। ਮਾਂ ਦੇ ਰੂਪ ਦੇ ਵਿੱਚ ਮਮਤਾ, ਭੈਣ ਦੇ ਰੂਪ ਦੇ ਵਿੱਚ ਸਹਾਰਾ, ਪਤਨੀ ਦੇ ਰੂਪ ਦੇ ਵਿੱਚ ਸਾਥ ਅਤੇ ਧੀ ਦੇ ਰੂਪ ਦੇ ਵਿੱਚ ਅਨਮੋਲ ਮੁਸਕਰਾਹਟ। ਉਹ ਘਰ ਦੀ ਰੌਣਕ ਵੀ ਹੈ, ਉਹ ਬਾਹਰ ਦੀ ਚਮਕ ਵੀ ਹੈ। ਮਹਿਲਾ ਦਿਵਸ ਦਾ ਅਸਲ ਅਰਥ ਸਿਰਫ ਇੱਕ ਤਰੀਕ ਨਹੀਂ ਹੈ, ਸਗੋਂ ਹਰ ਉਸ ਪਲ ਨੂੰ ਮਨਾਉਣਾ ਹੈ ਜਦੋਂ ਇੱਕ ਔਰਤ ਨੇ ਕਿਸੇ ਦੀ ਜ਼ਿੰਦਗੀ ਦੇ ਵਿੱਚ ਰੋਸ਼ਨੀ ਫੈਲਾਈ ਹੋਵੇ। ਮਹਿਲਾ ਦਿਵਸ ਸਿਰਫ ਉਹਨਾਂ ਔਰਤਾਂ ਦੇ ਲਈ ਨਹੀਂ ਹੈ ਜੋ ਰਿਕਾਰਡ ਬਣਾ ਰਹੀਆਂ ਨੇ, ਸਗੋਂ ਹਰ ਉਸ ਔਰਤ ਦੇ ਲਈ ਹੈ ਜੋ ਹਰ ਰੋਜ਼ ਆਪਣੇ ਪਰਿਵਾਰ, ਸਮਾਜ ਅਤੇ ਆਪਣੇ ਲਈ ਲੜ ਰਹੀ ਹੈ। ਉਹ ਮਾਂ ਜੋ ਦਿਨ ਰਾਤ ਆਪਣੇ ਬੱਚਿਆਂ ਦੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਲੱਗੀ ਹੋਈ ਹੈ, ਉਹ ਧੀ ਜੋ ਆਪਣੀ ਵੱਖਰੀ ਪਛਾਣ ਬਣਾਉਣਾ ਚਾਹੁੰਦੀ ਹੈ, ਉਹ ਭੈਣ ਜੋ ਆਪਣੇ ਭਰਾ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਦੀ ਹੈ, ਉਹ ਪਤਨੀ ਜੋ ਘਰ ਅਤੇ ਕਰੀਅਰ ਦੋਵਾਂ ਨੂੰ ਸੰਭਾਲ ਰਹੀ ਹੈ। ਕਿਹਾ ਜਾਂਦਾ ਹੈ ਕਿ ਨਾਰੀ ਅਬਲਾ ਨਹੀਂ, ਸਬਲਾ ਹੈ, ਭਾਵ ਔਰਤ ਕਮਜ਼ੋਰ ਨਹੀਂ ਹੁੰਦੀ, ਬਲਵਾਨ ਹੁੰਦੀ ਹੈ। ਉਹ ਘਰ ਸੰਭਾਲਦੀ ਹੈ, ਉਹ ਆਪਣਾ ਕਰੀਅਰ ਚਮਕਾਉਂਦੀ ਹੈ, ਸਮਾਜ ਦੇ ਲਈ ਲੜਦੀ ਹੈ ਅਤੇ ਆਪਣੇ ਸੁਪਨਿਆਂ ਨੂੰ ਖੰਭ ਵੀ ਦਿੰਦੀ ਹੈ। ਫਿਰ ਵੀ ਉਸ ਨੂੰ ਹਰ ਮੋੜ ਤੇ ਆਪਣੇ ਆਪ ਨੂੰ ਸਾਬਤ ਕਰਨਾ ਪੈਂਦਾ ਹੈ। ਕੀ ਤੁਸੀਂ ਜਾਣਦੇ ਹੋ ਕਿ ਸਾਡੇ ਮਿਸ਼ਨ ਮੰਗਲ ਨੂੰ ਸਫਲ ਬਣਾਉਣ ਦੇ ਵਿੱਚ ਕਈ ਮਹਿਲਾਵਾਂ ਵਿਗਿਆਨੀਆਂ ਦਾ ਹੱਥ ਸੀ? ਇਹ ਸਨ ਦੇਸ਼ ਦੀਆਂ ਅਸਲ ਰਾਕੇਟ ਗਰਲਸ, ਜਿਨ੍ਹਾਂ ਨੇ ਸਾਬਤ ਕਰ ਦਿੱਤਾ ਕਿ ਔਰਤਾਂ ਅਸਮਾਨ ਤੋਂ ਵੀ ਪਾਰ ਜਾ ਸਕਦੀਆਂ ਨੇ। ਜੇ ਔਰਤਾਂ ਨਾ ਹੁੰਦੀਆਂ ਤਾਂ ਇਹ ਸੰਸਾਰ ਨਾ ਹੁੰਦਾ। ਫਿਰ ਵੀ ਹਰ ਰੋਜ਼ ਉਸ ਨੂੰ ਖੁਦ ਨੂੰ ਸਾਬਤ ਕਰਨਾ ਪੈਂਦਾ ਹੈ ਕਿ ਉਹ ਕਿਸੇ ਤੋਂ ਘੱਟ ਨਹੀਂ ਹੈ। ਪਰ ਹੁਣ ਉਹ ਅਬਲਾ ਦੀ ਥਾਂ ਤੇ ਸਬਲਾ ਬਣ ਚੁੱਕੀ ਹੈ। ਕਹਿੰਦੇ ਨੇ ਕਿ ਰੱਬ ਹਰ ਥਾਂ ਨਹੀਂ ਹੋ ਸਕਦਾ, ਇਸ ਲਈ ਉਸਨੇ ਮਾਂ ਨੂੰ ਬਣਾਇਆ। ਪਰ ਕੀ ਮਾਂ ਬਣਨਾ ਹੀ ਉਸ ਦੀ ਅਸਲ ਪਹਿਚਾਣ ਹੈ? ਨਹੀਂ। ਉਹ ਡਾਕਟਰ, ਉਹ ਇੰਜੀਨੀਅਰ, ਉਹ ਲੀਡਰ, ਉਹ ਪਾਇਲਟ, ਇੱਥੋਂ ਤੱਕ ਕਿ ਬਿਜ਼ਨਸ ਵਿਮਨ ਵੀ ਬਣ ਸਕਦੀ ਹੈ। ਸੋਚੋ ਜ਼ਰਾ ਕਿ ਕਲਪਨਾ ਚਾਵਲਾ ਜਿਸਨੇ ਤਾਰਿਆਂ ਨੂੰ ਛੂਹਿਆ, ਮੈਰੀ ਕੌਮ ਜਿਸਨੇ ਰਿੰਗ ਦੇ ਵਿੱਚ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ, ਫਾਲਗੁਨੀ ਨਾਇਰ ਜਿਸਨੇ ਆਪਣੀ ਕੰਪਨੀ ਬਣਾਈ ਅਤੇ ਕਰੋੜਾਂ ਦਾ ਬ੍ਰਾਂਡ ਬਣਾਇਆ। ਇਹ ਔਰਤਾਂ ਸਿਰਫ ਨਾਂ ਨਹੀਂ ਹਨ, ਇਹ ਇਨਕਲਾਬ ਹਨ, ਇਹ ਕ੍ਰਾਂਤੀ ਹਨ। ਬਾਲੀਵੁੱਡ ਤੋਂ ਲੈ ਕੇ ਅਸਲ ਜ਼ਿੰਦਗੀ ਦੇ ਵਿੱਚ ਕੰਗਨਾ ਰਣੌਤ, ਦੀਪਿਕਾ ਪਾਦੂਕੋਨ, ਆਲੀਆ ਭੱਟ ਵਰਗੀਆਂ ਐਕਟ੍ਰੈਸਸ ਨਾ ਸਿਰਫ ਗਲੈਮਰ ਰੋਲਸ ਨਿਭਾ ਰਹੀਆਂ ਨੇ, ਬਲਕਿ ਪਾਵਰਫੁਲ ਕਿਰਦਾਰਾਂ ਦੇ ਨਾਲ ਸਮਾਜ ਨੂੰ ਸ਼ੀਸ਼ਾ ਵੀ ਦਿਖਾ ਰਹੀਆਂ ਨੇ। ਤਾਂ ਧੀਆਂ ਨੂੰ ਖੁੱਲ੍ਹ ਕੇ ਸੁਪਨੇ ਲੈਣ ਦਿਓ, ਉਹਨਾਂ ਨੂੰ ਪੜ੍ਹਨ ਦਿਓ, ਅੱਗੇ ਵਧਣ ਦਿਓ। ਹਰ ਔਰਤ ਦਾ ਉਸਦੀ ਮਿਹਨਤ ਅਤੇ ਟੈਲੈਂਟ ਲਈ ਸਤਿਕਾਰ ਕਰੋ, ਚਾਹੇ ਉਹ ਘਰੇਲੂ ਔਰਤ ਹੋਵੇ ਜਾਂ ਫਿਰ ਦਫ਼ਤਰ ਜਾਣ ਵਾਲੀ ਔਰਤ। ਹਰ ਔਰਤ ਨੂੰ ਬਰਾਬਰ ਦਾ ਅਧਿਕਾਰ ਦਿਓ, ਕਿਉਂਕਿ ਕੱਚ ਦੇ ਮਹਿਲਾਂ ਦੇ ਵਿੱਚ ਰਹਿਣ ਵਾਲਿਆਂ ਨੂੰ ਕੀ ਪਤਾ ਕਿ ਇਹ ਔਰਤ ਹਰ ਦਰਦ ਤੋਂ ਬਾਅਦ ਹੋਰ ਵੀ ਨਿਖਰ ਜਾਂਦੀ ਹੈ। ਤਾਂ ਆਓ ਇਸ ਅੰਤਰਰਾਸ਼ਟਰੀ ਮਹਿਲਾ ਦਿਵਸ ਤੇ ਵਿਮਨ ਪਾਵਰ ਦਾ ਜਸ਼ਨ ਮਨਾਈਏ, ਇਸ ਨੂੰ ਸੈਲੀਬ੍ਰੇਟ ਕਰੀਏ ਤੇ ਕਹੀਏ ਕਿ ਸਾਡੇ ਨਾਲ ਦੁਨੀਆ ਹੈ, ਰੋਸ਼ਨੀ ਸਾਡੇ ਨਾਲ ਹੈ ਅਤੇ ਅਸੀਂ ਹਾਂ ਅਸਲ ਤਾਕਤ। ਅੰਤਰਰਾਸ਼ਟਰੀ ਮਹਿਲਾ ਦਿਵਸ ਹਰ ਸਾਲ 8 ਮਾਰਚ ਨੂੰ ਮਨਾਇਆ ਜਾਂਦਾ ਹੈ, ਪਰ ਕੀ ਸਿਰਫ ਇੱਕ ਦਿਨ ਦੀਆਂ ਗੱਲਾਂ ਅਤੇ ਸੋਸ਼ਲ ਮੀਡੀਆ ਪੋਸਟਾਂ ਹੀ ਕਾਫੀ ਹਨ? ਨਹੀਂ। ਅਸਲ ਜਸ਼ਨ ਉਦੋਂ ਹੋਵੇਗਾ ਜਦੋਂ ਹਰ ਦਿਨ, ਹਰ ਪਲ, ਹਰ ਮੌਕੇ ਔਰਤ ਨੂੰ ਉਹ ਸਤਿਕਾਰ, ਉਹ ਪਿਆਰ, ਉਹ ਬਰਾਬਰੀ ਦਾ ਦਰਜਾ ਮਿਲੇਗਾ ਜਿਸ ਦੀ ਉਹ ਹੱਕਦਾਰ ਹੈ।